ਤੁਹਾਨੂੰ ਪਤਾ ਹੋਵੇਗਾ ਸਿਮਰਤੀ ਇਰਾਨੀ ਦਾ, ਮਿਨਿਸਟਰ ਸੀ, ਐਕਟਰ ਸੀ ਪਹਿਲਾਂ, ਬੜਾ ਤਕੜਾ ਸ਼ੋਅ ਸੀ ਉਹਦਾ, ਸਾਸ ਵੀ ਕਭੀ ਬਹੂ ਥੀ, ਸਮਥਿੰਗ ਲਾਈਕ ਦਾ, ਕੋਈ ਇਹੋ ਜਿਹਾ ਨਾਮ ਹੈਗਾ ਜੀ, ਸਾਸ ਵੀ ਕਭੀ ਬਹੂ ਥੀ। ਹਾਂਜੀ, ਕਿਉਂਕਿ ਸਾਸ ਵੀ ਕਭੀ ਬਹੂ ਥੀ, ਕਿਉਂਕਿ ਇਹਦੇ ਮੂਹਰੇ ਆ ਬੜਾ ਤਕੜਾ ਉਹ ਸੀਰੀਅਲ ਸੀਗਾ, ਉਹਦੇ 'ਚ ਬੜੀ ਹਿੱਟ ਸੀਗੀ। ਉਹ 'ਚ ਉਹ 'ਚ ਇਹਦਾ ਵਜ਼ਨ ਵੀ ਘੱਟ ਸੀਗਾ ਉਸ ਵੇਲੇ। ਔਰ ਉੱਥੋਂ ਫਿਰ ਇਹਨੂੰ ਅਹ, ਲੈ ਕੇ ਗਏ, ਬੀਜੇਪੀ ਚਲੀ ਗਈ, ਉੱਥੇ ਮਿਨਿਸਟਰ ਬਣੀ। ਬੜੇ ਬਿਆਨ ਉਹੀ ਕਲਾਕਾਰਾਂ ਵਾਲੇ ਬਿਆਨ ਦਿੰਦੇ ਸੀ ਪਾਰਲੀਮੈਂਟ ਵਿੱਚ ਹੀ, ਕਦੇ ਕਾਲਜਾ ਕੱਢ ਕੇ ਰੱਖ ਦੂੰਗੀ, ਇਹੋ ਜਿਹਾ ਕੁਛ ਕਰੂੰਗੀ, ਬਹੁਤ ਕੁਛ ਜੋ ਮਨ ਚਾਹੇ ਬਕਵਾਸ ਕੀਤਾ ਇਹਨੇ। ਉਧਰ ਕੁਝ ਜ਼ਰੂਰ ਕਹਾਂਗਾ ਕਿ ਉਹਨੇ ਬਹੁਤ ਗੱਲਾਂ ਐਸੀਆਂ ਕੀਤੀਆਂ ਨੇ ਜਿਹੜੀਆਂ ਕਿ ਨਹੀਂ ਕਰਨੀਆਂ ਜਾਣੀਆਂ ਚਾਹੀਦੀਆਂ, ਪਰ ਬੀਜੇਪੀ ਉਹ ਹੱਦਾਂ ਬੰਨੇ ਪਾਰ ਕਰ ਗਈ ਹੈ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ ਸੀ। ਪਰ ਠੀਕ ਹੈ, ਚੱਲ ਰਿਹਾ ਜੀ, ਕੌਣ ਪੁੱਛੇ ਜੀ। ਬੀਜੇਪੀ ਦੇ ਵਿੱਚ ਇਹ ਕਿਸੇ ਵੇਲੇ ਨੇ ਰਾਹੁਲ ਗਾਂਧੀ ਨੂੰ ਹਰਾਇਆ ਸੀ, ਉੱਥੋਂ ਹੀ ਫਿਰ ਉਸੇ ਥਾਂ ਤੋਂ ਰਾਹੁਲ ਗਾਂਧੀ ਦੇ ਪਰਿਵਾਰ ਦੇ ਘਰ ਤੋਂ ਰਾਹੁਲ ਗਾਂਧੀ ਹੋਣਾਂ ਦਾ ਇੱਕ ਬਹੁਤ ਨੇੜਲਾ ਬੰਦਾ ਉਹ ਖੜਾ ਕੀਤਾ, ਉਹਨੇ ਸਿਮਰਤੀ ਨੂੰ ਹਰਾਤਾ।